ਹਾਂਜੀ, ਆਹ ਦੇਖੋ ਆਪਣੀ ਡਰੀਮ ਕਾਰ। ਹਰੇਕ ਨੂੰ ਚਾਹੀਦਾ ਹੈ ਕਿ ਜਿਵੇਂ ਡਰੀਮ ਕਾਰ ਹੁੰਦੀ, ਕੋਈ ਕਹਿੰਦਾ ਆਡੀ, ਕੋਈ ਕਹਿੰਦਾ ਕੁਛ। ਆਹ ਦੇਖੋ ਤੁਸੀਂ, ਇਹ ਵੀਰੇ ਨੇ ਕਿੱਡੀ ਸੋਹਣੀ ਮਤਲਬ ਤਿਆਰ ਕੀਤੀ ਹੈ। ਇਹ ਆਪਣੀ ਡਰੀਮ ਕਾਰ ਆਹ ਹੋਣੀ ਚਾਹੀਦੀ ਹੈ। ਕਿਉਂ? ਤੁਸੀਂ ਦੱਸੋ ਵੀ ਕਿਉਂ ਇਹ ਆਪਣੀ ਡਰੀਮ ਕਾਰ ਹੋਣੀ ਚਾਹੀਦੀ ਹੈ? ਜਿਹੜਾ ਜਿਹੜਾ ਵੀਰ ਕਮੈਂਟ 'ਚ ਦੱਸਦਾ, ਨਹੀਂ ਤਾਂ ਉਸ ਤੋਂ ਬਾਅਦ ਫਿਰ ਮੈਂ ਅਗਲੀ ਵੀਡੀਓ ਪਾਉਂਗਾ, ਫਿਰ ਮੈਂ ਉਹਦੇ 'ਚ ਦੱਸੂੰਗਾ ਸਾਰਾ ਕੁਝ ਇਹਦਾ ਆਨਸਰ। ਤੇ ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਆਪਣੀ ਡਰੀਮ ਕਾਰ ਹੋਣੀ ਚਾਹੀਦੀ ਹੈ ਕਿ ਕਿਵੇਂ ਆ। ਵੀਰ ਜੀ, ਤੁਸੀਂ ਦੱਸੋ ਮਾੜਾ ਜਿਹਾ, ਡਰੀਮ ਕਾਰ ਹੈਗੀ ਹੈ ਕਿ ਕਿਵੇਂ ਹੈ? ਤੁਹਾਡੀ ਤੁਹਾਡੀ ਡਰੀਮ ਕਾਰ ਹੈ ਕਿ ਤੁਸੀਂ ਤੁਹਾਨੂੰ ਸ਼ੌਂਕ ਸੀ ਜਾਂ ਮਜਬੂਰੀ 'ਚ?
ਆਪਣੀ ਸ਼ੌਂਕ ਹੈ ਜੀ।
ਸ਼ੌਂਕ ਹੈ ਜੀ, ਠੀਕ ਹੈ ਜੀ। ਆਪਾਂ ਅੱਗੇ ਚੱਲਦੇ ਹਾਂ, ਬਸ ਇੱਕ ਵਾਰੀ ਸਟਾਪ ਕਰਦੇ ਹਾਂ।